ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਦੇ ਉੱਤੇ ਬਲਾਸਟ ਹੋਇਆ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰਨ। ਤਸਵੀਰਾਂ ਵੇਖ ਸਕਦੇ ਹੋ, ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਲੱਗਿਆ, ਪੁਲਿਸ ਦੇ ਵੱਡੇ ਅਧਿਕਾਰੀ ਪਹੁੰਚੇ ਨੇ। ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ। ਤੇ ਦੱਸ ਦਈਏ ਕਿ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਬਹੁਤ ਹੀ ਜ਼ਬਰਦਸਤ ਧਮਾਕਾ ਹੋਇਆ ਸੀ, ਬਲਾਸਟ ਹੋਇਆ ਸੀ ਔਰ ਆਸ-ਪਾਸ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ। ਤਾਂ ਉੱਥੇ ਹੀ ਦੱਸ ਦਈਏ ਕਿ ਇੱਕ ਨੌਜਵਾਨ ਜੋ ਹੈ ਜ਼ਖਮੀ ਹੋ ਗਿਆ ਬਲਾਸਟ ਦੇ ਨਾਲ। ਤਾਂ ਮੌਕੇ ਤੇ ਜੋ ਹਾਲਾਤ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਵੇਖ ਸਕਦੇ ਹੋ, ਸੜਕ ਦੇ ਉੱਤੇ ਪੁਲਿਸ ਦੇ ਵੱਡੇ ਅਧਿਕਾਰੀ ਲੱਗੇ ਨੇ, ਪੁਲਿਸ ਦੀਆਂ ਗੱਡੀਆਂ ਲੱਗੀਆਂ ਨੇ, ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅਜੇ ਵੀ ਉੱਥੇ ਧੂੰਆਂ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸ ਦਈਏ, ਬਲਾਸਟ ਦੇ ਵਿੱਚ ਇੱਕ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋਇਆ। ਉੱਥੇ ਪੁਲਿਸ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਦੋਸ਼ੀ ਦੇ ਵੱਲੋਂ ਹੀ ਇੱਕ ਗ੍ਰਨੇਡ ਜੋ ਇੱਥੇ ਲੁਕਾਇਆ ਹੋਇਆ ਸੀ, ਦੱਬਿਆ ਹੋਇਆ ਸੀ ਔਰ ਅੱਜ ਦਾ ਉਸ ਨੂੰ ਕੱਢਣ ਦੇ ਲਈ ਉੱਥੇ ਪਹੁੰਚਿਆ, ਉਸ ਨੂੰ ਕੱਢਿਆ ਤਾਂ ਉਸ ਦੇ ਵੱਲੋਂ ਇਹ ਬਲਾਸਟ ਹੋ ਗਿਆ ਔਰ ਉਹ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਹਦਾ ਇਲਾਜ ਚੱਲ ਰਿਹਾ। ਤਾਂ ਵੇਖ ਸਕਦੇ ਹੋ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਕਿਉਂਕਿ ਬਲਾਸਟ ਬਹੁਤ ਜ਼ਬਰਦਸਤ ਹੋਇਆ ਸੀ ਔਰ ਦੂਰ ਦੂਰ ਤੱਕ ਇਸ ਦੀ ਆਵਾਜ਼ ਗਈ ਸੀ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਸਿਮਰਨਜੀਤ ਕੌਰ ਆ ਔਰ ਮੈਂ ਨੌਸ਼ਹਿਰੇ ਦੀ ਰਹਿਣ ਵਾਲੀ ਆ। ਮੈਂ ਮੌਜੂਦਾ ਸਰਪੰਚ ਹੈਗੀ ਆ ਨੌਸ਼ਹਿਰੇ ਤੋਂ। ਇਹ ਜਿਹੜੀ ਵਾਰਦਾਤ ਆ, ਇਹ ਹੁਣੇ ਥੋੜੀ ਦੇਰ ਪਹਿਲਾਂ ਹੀ ਹੋਈ ਆ ਔਰ ਮੇਰੇ ਹਸਬੈਂਡ ਹੀ ਇੱਥੋਂ ਗੁਜ਼ਰਦੇ ਪਏ ਸੀ, ਉਹਨਾਂ ਨੇ ਜਾ ਕੇ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਹੋਈ। ਆਵਾਜ਼ ਵੀ ਬਹੁਤ ਅ, ਜ਼ੋਰਦਾਰ ਆਈ ਸੀਗੀ ਤੇ ਅਸੀਂ ਤੁਰੰਤ ਇੱਥੇ ਪਹੁੰਚਣ ਦੀ ਕੋਸ਼ਿਸ਼ ਕੀਤੀ ਆ ਕਿ ਦੇਖਿਆ ਜਾਵੇ ਇੱਥੇ ਕੀ ਹੋ ਚੁੱਕਾ ਆ, ਕਿਉਂਕਿ ਐਜ ਆ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਸਾਨੂੰ ਇਸ ਚੀਜ਼ ਦਾ ਧਿਆਨ ਰੱਖਣਾ ਪੈਂਦਾ ਆ। ਔਰ ਅਸੀਂ ਇੱਥੇ ਪਹੁੰਚੇ ਹੋਏ ਆ ਔਰ ਦੇਖਦੇ ਆ ਜਿਹੜੀ ਪੁਲਿਸ ਆ ਆਪਣਾ ਵੈਰੀਫਾਈ ਕਰਦੀ ਪਈ ਆ, ਜੋ ਵੀ ਆ ਆਪਣਾ ਵੈਰੀਫਾਈ ਕਰਕੇ ਪੁਲਿਸ ਦੱਸੇਗੀ ਕਿ ਇੱਥੇ ਕੀ। ਇੱਥੇ ਹਾਲੇ ਤਾਂ ਫਿਲਹਾਲ ਇੱਕ ਹੀ ਜਣੇ ਦਾ ਸੁਣਿਆ ਆ ਕਿ ਇੱਕ ਹੀ ਜਾਣਾ ਜ਼ਖਮੀ ਆ। ਨਹੀਂ ਜੀ ਨਹੀਂ, ਅਸੀਂ ਮੌਕੇ ਤੇ ਨਹੀਂ ਸੀ ਜੀ। ਸਾਨੂੰ ਜੀ ਆ ਕੇ ਮੁਲਾਜ਼ਮਾਂ ਨੂੰ ਪੁੱਛਗਿੱਛ ਕੀਤੀ ਆ, ਉਹਨਾਂ ਨੇ ਕਿਹਾ ਵੈਰੀਫਾਈ ਕਰਦੇ ਪਏ ਆ, ਅੱਗੇ ਦਾ ਜੋ ਵੀ ਆ ਦੱਸੇਗੀ। ਹਾਂਜੀ, ਬਸ thank you.
Sir, ਮੈਂ ਵਾਈਫ ਨੂੰ ਛੱਡ ਕੇ ਵਾਈਫ ਨੂੰ ਛੱਡਣ ਜਾ ਰਿਹਾ ਸੀਗਾ ਤੇ ਮੈਂ ਸੌ ਫੁੱਟ ਦੀ ਦੂਰੀ ਤੇ ਹਾਂ ਜਦੋਂ ਮੈਨੂੰ ਧਮਾਕੇ ਦੀ ਆਵਾਜ਼ ਸੁਣਾਈ। ਬਹੁਤ ਜ਼ਿਆਦਾ ਆਵਾਜ਼ ਸੀ ਤੇ ਇੰਨੀ ਜ਼ਿਆਦਾ ਆਵਾਜ਼ ਸੀ ਕਿ ਅਸੀਂ ਇੱਕਦਮ ਆਪਣਾ ਸਕੂਟਰ ਰੋਕ ਲਿਆ ਤੇ ਜਦੋਂ ਅਸੀਂ ਲਾਗੇ ਆਏ ਤੇ ਧੂੰਆਂ ਹੀ ਧੂੰਆਂ ਵੇਖਿਆ ਤੇ ਜਦੋਂ ਧੂੰਏ ਦੀ ਵੇਖਿਆ ਸੀਗਾ ਕੁਛ ਨੁਕਸਾਨ ਹੋਇਆ ਕਿਸੇ ਦਾ ਤੇ ਹੁਣ ਸੁਣਨ ਚ ਆ ਰਿਹਾ ਵਾ ਕਿ ਕੋਈ ਬੰਦਾ ਮਰ ਗਿਆ ਜਾਂ ਕੁਛ ਵੀ ਆ, ਇਸ ਬਾਰੇ ਕੋਈ ਕੁਛ ਵੀ ਜ਼ਖਮੀ ਵੀ ਹੋ ਸਕਦਾ। ਤੇ
ਪਰ ਇਹ ਚੀਜ਼ ਦਾ ਕੋਈ ਕੰਫਰਮੇਸ਼ਨ ਹੋਈ, ਗ੍ਰਨੇਡ ਫਟਿਆ, ਕਿਸ ਚੀਜ਼ ਦਾ ਬਲਾਸਟ ਹੋਇਆ?
ਆਵਾਜ਼ ਤੇ ਗ੍ਰਨੇਡ ਦੀ ਲੱਗਦੀ ਸੀ ਕਿ ਬਹੁਤ ਜ਼ਿਆਦਾ ਆਵਾਜ਼ ਸੀਗੀ।
ਠੀਕ ਹੈ, ਤੁਹਾਡੇ ਕੋਈ ਕਨਫਰਮ ਹੋਇਆ ਕਿਹੜੀ?
ਹਾਂਜੀ, ਕਨਫਰਮ ਜੀ ਹੁਣ ਦੇਖ ਰਹੇ ਆ, ਸਰਕਾਰ ਦੇਖ ਰਹੀ ਹੈ, ਪੁਲਿਸ ਦੇਖ ਰਹੀ ਹੈ, ਹੁਣ ਸਰਕਾਰ ਦੱਸੇਗੀ ਕੀ ਹੋਇਆ ਕੀ ਨਹੀਂ ਹੋਇਆ।
ਦੇਖੋ ਜੀ, ਸਾਨੂੰ ਸਵੇਰੇ ਇਨਫੋਰਮੇਸ਼ਨ ਆਂਦੀ ਹੈ ਕਿ ਇੱਕ ਬਲਾਸਟ ਹੋਇਆ ਹੈ ਤੇ ਇੱਕ ਬੰਦੇ ਦੇ ਇੰਜਰੀ ਹੋਈ ਹੈ। ਸਾਡੀਆਂ ਤੁਰੰਤ ਪੁਲਿਸ ਦੀਆਂ ਟੀਮਸ ਮੌਕੇ ਤੇ ਪਹੁੰਚੀਆਂ ਤੇ ਮੌਕੇ ਤੇ ਪਹੁੰਚ ਕੇ ਜਦੋਂ ਅਸੀਂ ਦੇਖਿਆ ਤੇ ਸਾਡੀ ਪੁਰਾਣੀਆਂ ਇਨਵੈਸਟੀਗੇਸ਼ਨਸ ਵੀ ਇਦਾਂ ਸਾਹਮਣੇ ਆਇਆ ਸੀਗਾ ਕਿ ਇਹ ਜਿਹੜਾ ਬੰਦਾ ਹੈ, ਸਾਨੂੰ ਸ਼ੱਕ ਹੈ ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ, ਇਹ ਚੁੱਕਣ ਆਇਆ ਸੀਗਾ ਜਿਹੜੀ ਐਕਸਪਲੋਸਿਵ ਕੰਸਾਈਨਮੈਂਟ ਸੀਗੀ, ਤੇ ਡਿਊ ਟੂ ਮਿਸਹੈਂਡਲਿੰਗ ਉਹਦੀ ਜਿਵੇਂ ਉੱਥੇ ਇਹ ਬਲਾਸਟ ਹੋਇਆ ਤੇ ਉਹਦੀ ਜਿਹੜੀ ਬਾਡੀ ਨੂੰ ਇੰਜਰੀਜ਼ ਆਈਆਂ, ਉਹਦੇ ਫੇਸ ਤੇ ਤੇ ਉਹਦੇ ਹੈਂਡਸ ਤੇ ਲੈਗਸ ਤੇ ਕਾਫੀ ਜ਼ਿਆਦਾ ਇੰਜਰੀਜ਼ ਨੇ। ਬਾਕੀ ਸਾਡੀ ਐਫ ਐਸ ਐਲ ਦੀ ਟੀਮ ਹੈ ਜਿਹੜੀ ਔਨ the ਵੇ ਹੈ, ਤੇ ਸਾਨੂੰ ਇਹੀ ਸ਼ੱਕ ਹੈ ਕਿ ਇਹ ਬੰਦਾ ਜਿਹੜਾ ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀ, ਸਾਡਾ ਦੋਸ਼ੀ ਸੀਗਾ ਤੇ ਇਹਦੇ ਇਹ ਇੰਜਰੀਜ਼ ਹੋਈਆਂ ਨੇ।
ਸਰ, ਪਤਾ ਲੱਗ ਰਿਹਾ ਕੋਈ ਪੁਲਿਸ ਮੁਲਾਜ਼ਮ ਦੇ ਘਰ ਇਹ ਗ੍ਰਨੇਡ ਸੁੱਟਣ ਆਇਆ ਸੀ?
ਨਹੀਂ ਜੀ, ਇਦਾਂ ਦੀ ਇਹ ਸਾਰੀਆਂ ਅਫਵਾਹਾਂ ਨੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਾਨੂੰ ਇਦਾਂ ਦੀ ਕੋਈ ਵੀ ਇਨਫੋਰਮੇਸ਼ਨ ਹੋਏਗੀ, ਅਸੀਂ ਤੁਹਾਨੂੰ ਦੱਸ ਦਾਂਗੇ। ਇਹ ਸੀਗਾ ਕਿ ਇਹ ਕੰਸਾਈਨਮੈਂਟ ਰਿਟਰੀਵ ਜ਼ਰੂਰ ਕਰਨ ਆਇਆ ਸੀ, ਇਹ ਸੀਗਾ ਦੋਸ਼ੀ ਹੀ ਸਾਡੇ ਸ਼ੱਕ ਦੇ ਮੁਤਾਬਕ, ਤੇ ਅਸੀਂ ਇਹਨੂੰ ਵੈਰੀਫਾਈ ਵੀ ਕਰ ਰਹੇ ਹਾਂ। ਬਹੁਤ ਜਲਦੀ ਅਸੀਂ ਤੁਹਾਡੇ ਸਾਹਮਣੇ ਜਿਹੜੀ ਸਾਰੀਆਂ ਡਿਟੇਲਸ ਨੇ, ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ।
ਤਾਂ ਸਰ, ਇਹ ਨੌਜਵਾਨ ਇਕੱਲਾ ਆਇਆ ਜਾਂ ਫਿਰ ਇਹਨਾਂ ਨਾਲ ਹੋਰ ਵੀ ਕੋਈ ਸਾਥੀ ਆਏ ਨੇ ਜੀ?
ਇਹ ਇਕੱਲਾ ਹੀ ਬੰਦਾ ਸੀਗਾ ਜਿਹਦੇ ਇਹ ਇੰਜਰੀਜ਼ ਹੋਈਆਂ ਨੇ। ਜਿੰਨੇ ਵੀ ਇਹਦੇ ਸਾਥੀ ਨੇ, ਅਸੀਂ ਉਹ ਸਾਰੇ ਹੀ ਜਿਹੜੇ ਲੱਭ ਕੇ ਅਸੀਂ ਤੁਹਾਨੂੰ ਦੱਸ ਦਾਂਗੇ।
ਪਤਾ ਲੱਗਾ ਜੀ ਕਿੱਦਾਂ
ਸਰ,
ਸਰ, ਏਰੀਆ ਕਿਹੜਾ
ਆਇਆ ਜੀ?
ਆਪਣਾ ਅ, ਅ,
ਬੰਦੇ ਦੀ
ਹੈਗਾ ਜੀ? ਇਹ ਏਰੀਆ
ਬੰਦਾ ਮਰ ਗਿਆ
ਪਛਾਣ ਹੋਈ ਹੈ? ਆਇਆ
ਦੱਸ ਦੋਗੇ ਥੋੜਾ?
ਜਾਂ
ਇਹ ਅਸੀਂ ਕਰ ਰਹੇ ਹਾਂ ਜੀ, ਇਹ ਇਹਦੀ ਪਛਾਣ ਦੀ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਵੀ ਪਛਾਣ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿੱਥੋਂ ਜੀ ਇਹ? ਆਇਆ ਕਿੱਥੋਂ ਸਰ ਇਹ?
ਸਾਡੀਆਂ ਟੀਮਸ ਆਲਰੇਡੀ ਜਿਹੜੀ ਇੱਥੇ ਏਰੀਆ 'ਚ ਟੈਕਨੀਕਲੀ ਸਾਡੀਆਂ ਟੀਮਸ ਐਕਟੀਵੇਟ ਹੋ ਗਈਆਂ ਨੇ। ਸਾਡਾ ਜਿਹੜਾ ਵੀ ਹੈਗਾ, ਇਹ ਬੰਦਾ ਕਿੱਥੋਂ ਆਇਆ ਸੀਗਾ, ਕੀ ਇਹਨਾਂ ਦੇ ਸਾਥੀ ਸੀਗੇ, ਕੀ ਇਹਨਾਂ ਦੀ ਮਨਸ਼ਾ ਸੀਗੀ, ਅਸੀਂ ਸਾਰੀ ਤੁਹਾਨੂੰ ਬਹੁਤ ਹੀ ਜਲਦੀ ਕਲੀਅਰ ਕਰ ਦਾਂਗੇ।
ਸਰ, ਬੰਦੇ ਡੈਥ ਹੋ ਗਈ ਜਾਂ ਬੰਦਾ ਠੀਕ ਹੈ?
ਇਸ ਨੌਜਵਾਨ ਦੀ ਹਾਲਤ ਕਿੱਦਾਂ ਸਰ ਹੁਣ? ਹਾਲਤ ਕਿੱਦਾਂ ਜੀ ਇਹਦੀ?
ਇਹਨੂੰ ਹਸਪੀਟਲ ਲੈ ਕੇ ਜਾਇਆ ਜਾ ਚੁੱਕਾ ਹੈ। ਅਸੀਂ ਥੋੜੀ ਦੇਰ ਬਾਅਦ ਫਿਰ ਤੁਹਾਨੂੰ ਅਪਡੇਟ ਲੈ ਕੇ ਦੱਸਾਂਗੇ ਕਿ ਇਹ ਬੰਦੇ ਦੀ ਡੈਥ ਹੋ ਗਈ ਹੈ ਜਾਂ ਬਚਾ ਹੈ। ਠੀਕ।
ਸਰ, ਏਰੀਆ ਕਿਹੜਾ ਹੈਗਾ ਜੀ ਜਿੱਥੇ ਕਿ ਮੈਂ?
ਇਹ ਹੈਗਾ ਜੀ ਪਿੰਡ ਨੌਸ਼ਹਿਰਾ ਹੈਗਾ, ਇਹ ਥਾਣਾ ਕੰਬੋਹ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ, ਇਹ ਏਰੀਆ 'ਚ ਹੋਈ ਹੈ।
ਠੀਕ ਸਰ।
ਇਹ ਅਬੈਂਡਨ ਦੱਸਣਾ ਚਾਹਾਂਗਾ ਕਿ ਅਬੈਂਡਨਡ ਏਰੀਆ ਹੈ। ਸਾਡੀਆਂ ਪੁਰਾਣੀਆਂ ਜਿਹੜੀਆਂ ਪੁੱਛਗਿੱਛ ਇਹ ਸਾਹਮਣੇ ਆਇਆ ਹੈ ਕਿ ਇਦਾਂ ਦੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਨੇ, ਜਨਰਲੀ ਜਿਹੜੀਆਂ ਕੰਸਾਈਨਮੈਂਟਸ ਇਹਨਾਂ ਨੂੰ ਜਿਹੜੇ ਇਹ ਪਾਕਿਸਤਾਨ ਸਪਾਂਸਰਡ ਜਿਹੜੇ ਆਈਐਸਆਈ ਵੱਲੋਂ ਜਿਹੜੀ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਇਦਾਂ ਦੇ ਅਬੈਂਡਨਡ ਏਰੀਆ ਸੀ, ਇਹ ਪਿਕਅਪ ਤੇ ਡ੍ਰੌਪ ਸਪੌਟਸ ਹੁੰਦੇ ਨੇ, ਤੇ ਇਹ ਬੰਦਾ ਪਿਕ ਕਰਨ ਆਇਆ ਸੀਗਾ, ਉਤੋਂ ਚੁੱਕਣ ਆਇਆ ਸੀਗਾ ਕੰਸਾਈਨਮੈਂਟ, ਤੇ ਇਹਦੇ ਜਦੋਂ ਇਹ ਤੋਂ ਹੈਂਡਲ ਨਹੀਂ ਹੋਈ ਉਹ ਜਿਹੜੀ ਵੀ ਐਕਸਪਲੋਸਿਵ ਚੀਜ਼ ਸੀਗੀ, ਇਹ ਬਲਾਸਟ ਹੋਇਆ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲੋਕ ਆਪਣੇ ਘਰਾਂ ਤੋਂ ਬਾਹਰ ਆ ਚੁੱਕੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ ਜੀ, Police is on the job. ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਜਿਹੜਾ ਸੀਗਾ, ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ। ਜੋ ਵੀ ਸੀਗਾ, ਅਸੀਂ ਪੂਰੀ ਤਹਿਕੀਕਾਤ ਕਰਕੇ ਤੁਹਾਡੇ ਕੋਲ ਦੱਸ ਦਾਂਗੇ। ਲੋਕਾਂ ਨੂੰ ਘਬਰਾਉਣ ਦੀ ਕਿਸੇ ਤਰੀਕੇ ਦੀ ਲੋੜ ਨਹੀਂ। ਇਹ ਤੁਸੀਂ ਦੇਖੋਗੇ, ਇਹ ਅਬੈਂਡਨਡ ਏਰੀਆ ਸੀਗਾ, ਇਦਾਂ ਦੀ ਕੋਈ ਵੀ ਕਿਸੇ ਦੀ ਵੀ ਮਨਸ਼ਾ ਇਹਦੇ 'ਚ ਦਿਖ ਨਹੀਂ ਰਹੀ ਹੈ। ਸਾਨੂੰ ਕੋਈ ਵੀ ਇਦਾਂ ਦਾ ਐਂਗਲ ਨਹੀਂ ਲੱਗ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਜਾਂਚ ਤੋਂ ਬਾਅਦ ਵੱਡੇ ਖੁਲਾਸੇ ਹੋਣਗੇ ਜੀ ਇਸ ਮਾਮਲੇ ਦੇ ਵਿੱਚ?
ਬਿਲਕੁਲ ਜ਼ਰੂਰ ਕਰਾਂਗੇ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨਾਂ ਦੇ ਜਿਹੜੇ ਸਾਥੀ ਨੇ ਉਹ ਵੀ ਅਸੀਂ ਕਰਾਂਗੇ ਆਇਡੈਂਟੀਫਾਈ, ਇਹਨਾਂ ਦੀ ਜਿਹੜੀ ਮਨਸ਼ਾ ਸੀਗੀ ਉਹ ਵੀ ਆਇਡੈਂਟੀਫਾਈ ਕਰਕੇ ਅਸੀਂ ਤੁਹਾਨੂੰ ਬੜੀ ਜਲਦੀ ਇਹਦੇ ਬਾਰੇ ਦੱਸਾਂਗੇ।